ਤੇ ਮੈਂ ਜੀ ਆਇਆ ਵਾਂ SM, ਕਿਉਂਕਿ ਸਾਡੇ ਬਹੁਤ ਹੀ ਵੱਡਾ ਪੰਗਾ ਪੈ ਚੁੱਕਿਆ ਹੈ। ਪਹਿਲਾਂ ਵਧੀਆ ਹੁੰਦਾ ਸੀ, ਬੱਚਿਆਂ ਨੂੰ ਪੋਤੜੇ ਲਾ ਦਿੰਦੇ ਸੀ। ਸਿਮਰ ਘਰੇ ਆਂਦੇ ਪਹਿਲਾ ਸਵਾਲ, ਨੈਟ ਹੋ ਗਈ?
ਨੈਟ ਹੋ ਗਏ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਜੀ ਆਇਆ ਵਾਂ SM, ਕਿਉਂਕਿ ਸਾਡੇ ਬਹੁਤ ਹੀ ਵੱਡਾ ਪੰਗਾ ਪੈ ਚੁੱਕਿਆ ਹੈ। ਸਾਡੇ ਘਰ ਦਾ ਜਿਹੜਾ wifi ਹੈ ਉਹ ਖਰਾਬ ਹੋ ਚੁੱਕਿਆ ਹੈ ਤੇ ਕੱਲ ਰਾਤ ਅਸੀਂ ਬੜੀ ਔਖੀ ਕੱਟੀ ਹੈ। ਇੱਕ ਦੋ ਮੋਬਾਈਲ ਦੇ ਵਿੱਚ ਮੋਬਾਈਲ ਡਾਟਾ ਪਵਾ ਲਿਆ ਸੀ ਤੇ ਥੋੜਾ ਜਿਹਾ ਸਰ ਗਿਆ, ਪਰ ਫਿਰ ਵੀ ਬਹੁਤ ਔਖਾ ਹੁੰਦਾ ਹੈ। ਤੇ ਮੈਂ ਹੁਣ ਆਇਆ ਵਾਂ ਕੰਪਲੇਂਟ ਕਰਨ ਵਾਸਤੇ ਤੇ ਚੱਲੀਏ ਆਪਾਂ ਉੱਪਰ PLDT ਤੇ। ਤੇ ਹੁਣ ਚੱਲਦੇ ਹਾਂ ਉੱਪਰ। ਹੁਣ ਆ ਚੁੱਕੇ ਹਾਂ ਆਪਾਂ PLDT ਤੇ, ਤੇ ਇੱਥੇ ਕਰਦੇ ਹਾਂ ਕੰਪਲੇਂਟ। ਤੇ ਹਾਂਜੀ ਦੋਸਤੋ, ਆਪਾਂ ਕੰਪਲੇਂਟ ਕਰਤੀ, ਆਪਾਂ ਨੂੰ ਰੈਫਰੈਂਸ ਨੰਬਰ ਮਿਲ ਗਿਆ ਹੋਇਆ ਤੇ ਕੱਲ ਤੱਕ ਟੈਕਨੀਸ਼ੀਅਨ ਆਣਗੇ ਤੇ ਆਪਣਾ wifi ਠੀਕ ਕਰਕੇ ਜਾਣਗੇ। ਤੇ ਹੁਣ ਮੈਂ ਚੱਲਦਾ ਮੈਂ ਇੱਥੇ ਹਾਈਪਰ ਮਾਰਕੀਟ ਦੇ ਵਿੱਚ, ਉੱਥੋਂ ਲੈਣੇ ਨੇ ਨੂਰ ਦੇ ਡਾਇਪਰ, ਤੇ ਡਾਇਪਰ ਲੈ ਕੇ ਫਿਰ ਚੱਲਦੇ ਆਂ ਘਰੇ। ਤੇ ਇੱਥੇ ਜੀ ਖੜੀਆਂ ਨੇ ਮਿਤਸੁਬਿਸ਼ੀ ਟਰਾਈਟਨ, ਇਹ ਹੈ ਜੀ ਪਿਕਅਪ ਟਰੱਕ, ਬਹੁਤ ਹੀ ਵਧੀਆ। ਤੇ ਉਧਰ ਚੈਰੀ ਦੀ ਟਿਗੋ 7 ਪ੍ਰੋ, ਇਹ ਦੇਖਦੇ ਆ ਇਹਨੂੰ ਕੀ ਹਿਸਾਬ ਕਿਤਾਬ ਇਹਦਾ ਅੰਦਰੋਂ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਇਦਾਂ ਦੇ ਪਿਕਅਪ ਟਰੱਕ ਇੰਡੀਆ ਪਤਾ ਕਿਉਂ ਨਹੀਂ ਜਾਂਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਾਟਾਂ ਨੇ ਪਿੱਛੇ ਮੱਝਾਂ ਲੱਦ ਲੈਣੀਆਂ ਨੇ ਤੇ ਉਹਨਾਂ ਦੀ ਟੋਰ ਮਰ ਜਾਣੀ ਹੈ, ਤਾਂ ਕਰਕੇ ਨਹੀਂ ਆਉਂਦੇ। ਹਾਈਪਰ ਮਾਰਕੀਟ ਵਾਲੇ ਪਾਸੇ ਤੇ ਕਾਫੀ ਭੀੜ ਹੈ। ਤੇ ਇਹ ਪਏ ਡਾਇਪਰ। ਪਹਿਲਾਂ ਵਧੀਆ ਹੁੰਦਾ ਸੀ, ਬੱਚਿਆਂ ਨੂੰ ਪੋਤੜੇ ਲਾ ਦਿੰਦੇ ਸੀ ਤੇ ਉਹੀ ਧੋ ਕੇ ਤੇ ਉਹੀ ਦੁਬਾਰਾ ਲਾ ਦਿੰਦੇ। ਤੇ ਅੱਜ ਕੱਲ੍ਹ ਤੇ ਇਹ ਡਾਇਪਰ ਚੱਲ ਪਏ ਨੇ ਤੇ ਖਰਚੇ ਦਾ ਘਰ ਹੈ। ਮਹੀਨੇ ਦੀ ਟੱਟੀ 5-7 ਹਜ਼ਾਰ ਦੀ ਪੈ ਜਾਂਦੀ। ਤੇ ਹਾਂਜੀ ਦੋਸਤੋ, ਨੂਰ ਦੇ ਡਾਇਪਰ ਵੀ ਲੈ ਲਏ ਨੇ। ਓਏ ਹੋਏ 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 ਹੋਏ, ਬਾਹਰ ਆਂਦੇ ਹੀ ਐਡਾ ਸੇਕ ਹੈ ਓਏ। ਇੰਡੀਆ ਦੀ ਯਾਦ ਆ ਗਈ। ਇੰਡੀਆ ਜਿਵੇਂ ਲੂ ਪੈਂਦੀ ਸੀ ਨਾ, ਬਾਹਰ ਨਿਕਲਦੇ ਸੀ ਤੇ ਤੱਤੀਆਂ ਹਵਾਵਾਂ ਵਗਦੀਆਂ ਸੀ। ਅੱਜ ਕੱਲ੍ਹ ਫਿਲਪੀਨ 'ਚ ਵੀ ਉਹੀ ਹਾਲ ਹੋਇਆ ਪਿਆ। ਪਹਿਲਾਂ ਇੱਥੇ ਇੰਨੀ ਗਰਮੀ ਨਹੀਂ ਹੁੰਦੀ ਸੀ, ਐਤਕੀ ਬਹੁਤ ਜ਼ਿਆਦਾ ਗਰਮੀ ਹੈ। ਕੱਲ੍ਹ ਤੇ ਰਿਕਾਰਡ 47 ਡਿਗਰੀ ਸਾਡੇ ਇੱਥੇ ਬੁਲਾਕਾਨ ਦੇ ਵਿੱਚ ਟੈਂਪਰੇਚਰ ਸੀ।
ਤੇ ਹਾਂਜੀ ਦੋਸਤੋ, ਘਰੇ ਆ ਗਿਆ ਹੋਇਆ ਵਾਂ। ਸਿਮਰ ਘਰੇ ਆਂਦੇ ਪਹਿਲਾ ਸਵਾਲ, ਨੈਟ ਹੋ ਗਈ? ਨੈਟ ਹਜੇ ਨਹੀਂ ਹੋਇਆ ਠੀਕ, ਕੱਲ੍ਹ ਤੱਕ ਹੋ ਜਾਏਗਾ। ਕੀ ਗੱਲ, ਬੋਰ ਹੁੰਦੀ ਪਈ ਐ? ਬੋਰ ਹੁੰਦੀ ਪਈ ਐ? ਹੈਂ? ਤੇ ਸੋ ਜਾ ਫਿਰ। ਤੇ ਬਾਕੀ ਸਾਰੇ ਸੁੱਤੇ ਨੇ। ਕੀ ਕਰ ਰਹੇ ਹੋ? ਕੀ? ਕਿਹਦੇ ਵਾਸਤੇ?
ਸਾਰੇ ਵਾਸਤੇ।
ਤੂੰ ਨਹੀਂ ਪੀਣਾ? ਓਕੇ।
ਚੌਲ ਖਾਈ ਫਿਰ।
ਹਾਂ, ਰਾਈਸ ਖਾਏਂਗੀ ਤਾਂ ਮਿਲੇਗਾ। ਇਹ ਸਾਡੀ ਕੁੜੀ ਰਾਈਸ ਨਹੀਂ ਖਾਂਦੀ, ਰੋਟੀ ਨਹੀਂ ਖਾਂਦੀ। ਹਾਂ, ਰਾਈਸ ਖਾਏਂਗੀ ਤੇ ਜੂਸ ਮਿਲੇਗਾ। ਤੇ ਆਹ ਬਾਣੀ ਸਾਡੀ, ਇਹਨੂੰ ਹੋਰ ਕੋਈ ਕੰਮ ਆਵੇ ਨਾ ਆਵੇ, ਮੈਂਗੋ ਜੂਸ ਬਣਾਉਣ ਨੂੰ ਤਿਆਰ ਹੈ। ਧਿਆਨ ਨਾਲ, ਚਾਕੂ ਨਾ ਵੱਜੇ, ਓਕੇ। ਤੇ ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਮੈਂ ਕੰਪਲੇਂਟ ਕਰ ਆਇਆ ਸੀ ਤੇ ਉਹਨਾਂ ਨੇ ਕੱਲ੍ਹ ਆਉਣਾ ਸੀ WiFi ਚੈੱਕ ਕਰਨ ਵਾਸਤੇ, ਪਰ ਅਮਨ ਹੋਣਾਂ ਦੀ ਗਲੀ 'ਚ ਆਏ ਸੀ ਗੱਡੀ ਲੈ ਕੇ ਤੇ ਉਹਨੇ ਇੱਧਰ ਭੇਜ ਛੱਡਿਆ ਤੇ ਹੁਣ ਆਪਣਾ WiFi ਚੈੱਕ ਕਰਦੇ ਪਏ ਨੇ ਤੇ ਹੋਪਫੁਲੀ ਇਹ ਠੀਕ ਹੋ ਜਾਏਗਾ ਅੱਜ, ਇਹ ਬੱਚੇ ਖੁਸ਼ ਹੋ ਜਾਣਗੇ। ਤੇ ਦੋਸਤੋ, ਇਹ ਕਹਿੰਦੇ ਨੇ ਲਾਈਨ ਠੀਕ ਹੈ, ਇਹ ਪੂਰਾ ਬਾਕਸ ਹੀ ਖਰਾਬ ਹੋ ਗਿਆ। ਇਹਦੇ 'ਚ ਅੱਠ ਕਨੈਕਸ਼ਨ ਹੁੰਦੇ ਨੇ, ਉਹ ਸਾਰੇ ਦੇ ਸਾਰੇ ਖਰਾਬ ਨੇ। ਤੇ ਹੁਣ ਇਹ ਕਹਿੰਦੇ ਪਏ ਨੇ ਵੀ ਇਹ ਕੱਲ੍ਹ ਹੀ ਚੇਂਜ ਹੋਏਗਾ, ਕੱਲ੍ਹ ਨਵੀਂ ਟੀਮ ਆਏਗੀ ਤੇ ਉਹ ਨਵਾਂ ਬਾਕਸ ਲੈ ਕੇ ਆਏਗੀ ਤੇ ਉਹ ਬਦਲੇਗੀ। ਤੇ ਹਾਂਜੀ ਦੋਸਤੋ, ਬੰਦੇ ਚਲੇ ਗਏ ਨੇ ਕਿਉਂਕਿ ਬਾਕਸ ਵਿੱਚ ਪ੍ਰੋਬਲਮ ਹੈ, ਤਾਂ ਹੁਣ ਕੱਲ੍ਹ ਸਵੇਰੇ ਆਣਗੇ ਠੀਕ ਕਰਨ ਵਾਸਤੇ। ਹਾਂਜੀ ਦੋਸਤੋ, ਤੇ ਨਵਾਂ ਪ੍ਰੋਗਰਾਮ ਬਣਿਆ, ਕੱਲ੍ਹ ਅਸੀਂ ਜਾਣਾ ਹੈ ਸਵੀਮਿੰਗ ਕਰਨ ਵਾਸਤੇ। ਤੇ ਇਹਦੇ ਕੰਨਾਂ 'ਚ ਗੱਲ ਪੈ ਗਈ ਹੈ ਨੂਰ ਦੇ, ਤੇ ਇਹ ਹੁਣ ਪਿੱਛੇ ਪੈ ਗਿਆ। ਹਾਂ, ਕੀ ਕਰਨਾ ਤੂੰ?
Swimming pool.
Swimming pool ਜਾਣਾ? ਆ ਤੇਰੀ। ਹਨੀ ਵੀ ਕੰਮ ਤੋਂ ਆ ਗਿਆ ਹੋਇਆ ਤੇ ਸਾਡਾ ਨੈਟ ਚੱਲ ਨਹੀਂ ਰਿਹਾ ਤੇ ਬਸ ਬੈਠੇ ਆਂ ਅਸੀਂ।
ਘਰ 'ਚ ਵੈਸੇ ਬੰਦੇ ਬਹੁਤ ਅੱਛੇ ਅੱਛੇ ਰਹਿੰਦੇ ਨੇ, ਤੁਹਾਨੂੰ ਪਤਾ ਹੈ?
ਹਾਂ, ਅੱਜ ਹੀ ਪਤਾ ਲੱਗਾ। ਉਹ ਇੱਕ ਜੋਕ ਨਹੀਂ ਹੈ ਵੀ ਕਹਿੰਦਾ ਯਾਰ ਘੰਟਾ ਕੁ ਨੈਟ ਬੰਦ ਹੋਇਆ ਤੇ ਮੈਂ ਘਰਦਿਆਂ ਨਾਲ ਬੈਠ ਗਿਆ ਵਾਂ। ਚੰਗੇ ਬੰਦੇ ਨੇ। ਇਹ ਦੇਖ ਲਓ ਦੋਸਤੋ, ਤੇ ਦੋਸਤੋ, ਇਹ ਦੇਖ ਲਓ ਨੂਰ ਦੇ ਪੁੱਠੇ ਕੰਮ। ਕੀ ਕਰਦਾ ਪਿਆ? ਛੱਡ ਦੇ ਇਹਨੂੰ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਹਾਂ ਹਾਂ, ਕੀ ਕਰਦਾ ਪਿਆ? ਕਿਉਂ ਰੋਣਾ ਪਿਆ ਹੈਂ?
ਹਲੇ ਹੀ ਰੋਂਦਾ ਪਿਆ ਸੀ, ਵੀਡੀਓ ਬਣਨੀ ਸਟਾਰਟ ਹੋਈ, ਚੁੱਪ ਹੋ ਗਿਆ।
ਹਾਂ ਸਿਮਰ, ਦਿਲ ਲੱਗਦਾ ਪਿਆ ਤੁਹਾਡਾ? ਇਹ ਬੱਚੇ ਬਿਲਕੁਲ ਨਾ ਉਦਾਸ ਹੋਏ ਪਏ ਨੇ ਇੰਟਰਨੈਟ ਬਿਨਾਂ। ਉਹ ਸਾਡੀ ਉਹ ਮੋਟੋ ਤੇ ਜ਼ਿਆਦਾ ਹੀ ਹੈ ਨਾ। ਕੀ ਕਾਰਟੂਨ ਦੇਖਣੇ ਹੈਂ? ਐਨੀ ਫਿਨਿਸ਼। <laughs> ਨੂਰ, ਇੰਟਰਨੈਟ ਫਿਨਿਸ਼। ਤੇ ਹਾਂਜੀ ਦੋਸਤੋ, ਇਸ ਵੀਡੀਓ ਨੂੰ ਮੈਂ ਇੱਥੇ ਐਂਡ ਕਰਦਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much. Good night.